ਇਹ ਛੱਪੜ ਵਰਗੀਆਂ ਦਿਖਣ ਵਾਲੀਆਂ ਸੜਕਾਂ ਅੰਮ੍ਰਿਤਸਰ ਦੇ ਹਲਕਾ ਪੂਰਬੀ 'ਚ ਸਥਿਤ ਸੁਲਤਾਨਵਿੰਡ ਇਲਾਕੇ ਦੀਆਂ ਨੇ, ਜਿੱਥੇ ਅੱਕੇ ਹੋਏ ਲੋਕਾਂ ਦੇ ਵੱਲੋਂ ਹੁਣ ਸਰਕਾਰ ਨੂੰ ਇੱਕ ਵੱਡਾ ਅਲਟੀਮੇਟਮ ਦੇ ਦਿੱਤਾ ਗਿਆ ਹੈ। ਕਾਬਿਲੇ ਗੌਰ ਹੈ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਸੜਕਾਂ ਦੇ ਹਾਲ ਇਸੇ ਤਰ੍ਹਾਂ ਦੇ ਨੇ। ਹਲਕੀ ਜਿਹੀ ਬਾਰਿਸ਼ ਤੋਂ ਬਾਅਦ ਸੜਕਾਂ ਜਲਥਲ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਇੱਕ ਪਾਸੇ ਲੋਕਾਂ ਨੇ ਮੌਕੇ ਦੇ ਮੌਜੂਦਾ ਐਮਐਲਏ ਤੇ ਵੀ ਕਈ ਸਵਾਲ ਚੁੱਕੇ, ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਉਹ ਧਰਨਾ ਪ੍ਰਦਰਸ਼ਨ ਦੇਣਗੇ।
ਨਾਂ ਦੱਸ ਦਿਓ।
ਮੇਰਾ ਨਾਂ ਜੋਗਿੰਦਰ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਉੱਤਮ ਐਵੀਨਿਊ ਦੇ ਕਨਾਲ ਐਵੀਨਿਊ ਹੈ ਸਾਡਾ ਇਲਾਕਾ ਜੀ, ਸੁਲਤਾਨਵਿੰਡ ਰੋਡ ਤੇ ਜੀ।
ਕਿੱਥੇ ਪੈਂਦੀ ਹੈ? ਕੀ ਦਿੱਕਤਾਂ ਆ ਰਹੀਆਂ ਜੀ?
ਸਭ ਤੋਂ ਵੱਡੀ ਦਿੱਕਤ ਹੈ ਸਾਨੂੰ ਰਾਹ ਦੀ।
ਹੂੰ
ਸਾਡੇ ਵੇਖੋ ਜੀ, ਇੱਥੇ ਮੇਨ ਵਾਟਰ ਸਪਲਾਈ ਪੈ ਗਈ ਹੈ, ਗਿਆਰਾਂ ਸੌ ਕੇਵੀ ਦੇ ਖੰਭੇ ਚੁੱਕ ਕੇ ਸਾਈਡ ਤੇ ਕਰ ਦਿੱਤੇ ਗਏ ਨੇ।
ਵਾਰਡ ਨੰਬਰ ਕਿੰਨਾ?
ਵਾਰਡ ਨੰਬਰ ਤਰਤਾਲੀ ਤੇ ਚੁਤਾਲੀ। ਸਭ ਤੋਂ ਵੱਡੀ ਪ੍ਰੋਬਲਮ ਹੈ ਸਾਨੂੰ ਰਾਹ ਦੀ। ਸਾਡੇ ਇਲਾਕੇ ਦੀਆਂ ਗਲੀਆਂ ਵੀ ਬੰਦ ਹੈ, ਅੱਗੋਂ ਬੰਦ ਆ ਤੇ ਅੱਗੋਂ ਸਾਨੂੰ ਕੋਈ ਰਾਹ ਨਹੀਂ, ਮੇਨ ਰਾਹ ਇਹੋ ਹੀ ਪੈਂਦਾ ਹੈ। ਅੱਜ ਪ੍ਰਸ਼ਾਸਨ ਸਾਡੇ ਨਾਲ ਵਿਤਕਰਾ ਕਰ ਰਿਹਾ ਹੈ, ਅੱਧੀ ਸੜਕ ਬਣਾ ਰਿਹਾ, ਅੱਧੀ ਨਹੀਂ ਬਣਾ ਰਿਹਾ। ਤੇ ਸਾਨੂੰ ਪ੍ਰਸ਼ਾਸਨ ਅਗਾੜੀ ਸਾਡੀ ਬੇਨਤੀ ਇਲਾਕਾ ਨਿਵਾਸੀਆਂ ਦੀ, ਪਹਿਲ ਦੇ ਆਧਾਰ ਤੇ ਸਾਡੇ ਇਲਾਕੇ ਦਾ ਵਿਕਾਸ ਕਰਾਇਆ ਜਾਵੇ, ਸਾਡੇ ਨਾਲ ਵਿਤਕਰਾ ਨਾ ਕੀਤਾ ਜਾਵੇ। ਜਦੋਂ ਕਹਿੰਦੇ ਸਰਕਾਰ ਅਸੀਂ ਬਦਲਾਵ ਕਰਾਂਗੇ, ਬਦਲਾਵ ਸਾਡੇ ਨਾਲ ਇਹ ਕਰ ਰਹੇ ਕਿ ਅੱਜ ਅੱਧੀ ਸੜਕ ਬਣਾ ਰਹੇ, ਅੱਧੀ ਨਹੀਂ ਬਣਾ ਰਹੇ। ਇਹ ਸਰਕਾਰ ਦਾ ਬਦਲਾਵ ਆ। ਅਸੀਂ ਚਾਹੁੰਦੇ ਕਿ ਸਾਨੂੰ ਵੀ ਪੂਰਾ ਹੱਕ ਮਿਲੇ, ਸਾਡੀ ਵੀ ਸੜਕ ਬਣੇ, ਤਾਂ ਜੋ ਸਾਡੇ ਬੱਚੇ ਸਾਫ਼ ਸੁਥਰੇ ਰਾਹ ਤੋਂ ਜਾ ਸਕਣ, ਆ ਸਕਣ। ਇੱਥੇ ਸਾਡੀ ਕੋਈ ਸੇਫਟੀ ਨਹੀਂ ਹੈ। ਹਾਲਾਤ ਅਸੀਂ ਦਿਖਾ ਚੁੱਕੇ ਹਾਂ, ਅੱਜ ਵੇਖ ਲਓ ਕੀ ਹਾਲ ਹੈ ਇੱਥੇ।
ਕੀ ਲੱਗਦਾ ਕਿ ਜਿਸ ਨਾਲ ਡੇਂਗੂ ਕਾਫੀ ਫੈਲ ਜਾ ਰਿਹਾ ਤੇ ਬੱਚਿਆਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ?
ਡੇਂਗੂ ਕਰਕੇ ਵੀ ਬੱਚਿਆਂ ਨੂੰ ਬਹੁਤ ਪ੍ਰੋਬਲਮ, ਕੀ ਸਾਰੇ ਪਰਿਵਾਰਾਂ ਨੂੰ ਪ੍ਰੋਬਲਮ। ਇੱਥੇ ਇੱਥੇ ਕੋਈ ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ ਜੋ।
ਹੂੰ ਤੇ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂਜੀ,
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਪੰਦਰਾਂ ਦਿਨ ਪਹਿਲੇ ਵੀ ਅਸੀਂ ਖਬਰ ਲਵਾਈ ਸੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ
ਅੱਜ ਫੇਰ ਅਸੀਂ ਖਬਰ ਲਵਾ ਰਹੇ, ਪ੍ਰਸ਼ਾਸਨ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਲਾਕੇ ਦਾ ਪਹਿਲ ਦੇ ਆਧਾਰ ਤੇ ਵਿਕਾਸ ਕਰਾਇਆ ਜਾਵੇ, ਸਾਡੀ ਸੜਕ ਅੱਧੀ ਨਾ ਬਣਾਈ ਜਾਵੇ, ਪੂਰੀ ਬਣਾਈ ਜਾਵੇ। ਜੇ ਸਾਡੀ ਨਹੀਂ ਸੁਣਵਾਈ ਹੋਊਗੀ, ਮਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਭੁੱਖ ਹੜਤਾਲ ਤੇ ਬਹਿ ਜਾਂਗੇ ਰੋਡ ਤੇ, ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲੇਗਾ।
ਕਿੰਨੀ ਦੇਰ ਤੋਂ ਇਹ ਨਹੀਂ ਬਣ ਰਹੀ ਹੈ?
ਇਹ ਪਿਛਲੇ ਦਸ ਸਾਲਾਂ ਤੋਂ ਇਹ ਬੁਰਾ ਹਾਲ ਹੈ ਜੀ। ਦਸ ਸਾਲ ਹੋ ਗਏ ਜੀ ਸਾਨੂੰ। ਸਿੱਧੂ ਸਾਹਿਬ ਨੇ ਪਹਿਲੋਂ ਸਾਡੇ ਪੰਜ ਪੰਜ ਸਾਲ ਲੰਘਾ ਦਿੱਤੇ, ਉਹਨਾਂ ਨੇ ਫੇਰ ਵੀ ਸਾਡੀਆਂ ਗਲੀਆਂ ਪੱਕੀਆਂ ਕਰਾ ਦਿੱਤੀਆਂ, ਪਰ ਹੁਣ ਸਾਡੇ ਨਾਲ ਕੋਈ ਮੇਨ ਰਾਹ ਦੇ ਵਿੱਚ ਸਾਡਾ ਕੋਈ ਸਾਥ ਨਹੀਂ ਦੇਣ ਦੀ ਕੋਈ ਸਰਕਾਰ। ਬਦਲਾਅ ਦੇ ਨਾਂ ਤੇ ਸਾਡੇ ਕੋਲ ਵੋਟਾਂ ਜ਼ਰੂਰ ਲਈਆਂ, ਅਸੀਂ ਦਿੱਤੀਆਂ ਵੋਟਾਂ ਆਮ ਪਾਰਟੀ ਨੂੰ, ਪਰ ਅਸੀਂ ਫੇਰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਪਹਿਲ ਦੇ ਆਧਾਰ ਤੇ ਸਾਡੇ ਮੇਨ ਰਾਹ ਦਾ ਸਾਡਾ ਸਾਨੂੰ ਪ੍ਰੋਬਲਮ ਹੈ ਕਿ ਸਾਡਾ ਮੇਨ ਰਾਹ ਦਾ ਮਸਲਾ ਹੱਲ ਹੋਵੇ, ਪੂਰੀ ਸੜਕ ਬਣੇ, ਅੱਧੀ ਨਾ ਬਣੇ।
ਅਗਰ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਫਿਰ?
ਮੰਗਾਂ ਨਾ ਪੂਰੀਆਂ ਹੋਣ ਤੇ ਅਸੀਂ ਪੂਰੇ ਮਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਸੜਕ ਤੇ ਭੁੱਖ ਹੜਤਾਲ ਤੇ ਬਵਾਂਗੇ।
ਹਾਂਜੀ, ਕੀ ਨਾਮ ਭਾਜੀ?
ਭਾਜੀ ਮੈਂ ਤਜਿੰਦਰ ਸਿੰਘ, ਆਪਣਾ ਜੀ ਉੱਤਮ ਐਵਨਿਊ ਨੀਅਰ ਨਾਲ ਕਨਾਲ ਐਵਨਿਊ ਦੇ ਵਸਨੀਕ ਹਾਂ ਜੀ।
ਕਿਹੜਾ ਏਰੀਆ ਜੀ? ਕੀ ਦਿੱਕਤ ਆ ਰਹੀ?
ਦਿੱਕਤਾਂ ਇਹ ਆ ਰਹੀਆਂ ਜੀ, ਜੋ ਸਾਡੀ ਸੜਕ ਦੇ ਹਾਲਾਤ ਆ ਜੀ, ਵੇਖੋ ਇੱਥੇ ਆ ਕੇ ਸਾਡਾ ਕੋਈ ਅਸੀਂ ਆ ਜਾ ਨਹੀਂ ਸਕਦੇ, ਸਾਨੂੰ ਰਾਹ ਕੋਈ ਨਹੀਂ ਹੈਗਾ ਤੇ ਇਸ ਕਰਕੇ ਅਸੀਂ ਮਤਲਬ ਕਿ ਵਿਰੋਧ ਕਰ ਰਹੇ ਹਾਂ। ਸਾਰਾ ਮੁਹੱਲਾ ਸਾਰਾ ਇਕੱਠਾ ਹੋ ਕੇ ਵਿਰੋਧ ਕਰ ਰਹੇ ਹਾਂ। ਇਸ ਕਰਕੇ ਅਗਰ ਸਾਡੀ ਸੁਣਵਾਈ ਨਹੀਂ ਹੋਏਗੀ ਤਾਂ ਅਸੀਂ ਸੜਕਾਂ ਤੇ ਆ ਕੇ ਤੇ ਆਪਣਾ ਧਰਨਾ ਲਾਵਾਂਗੇ ਤੇ ਇਹਦਾ ਜ਼ਿੰਮੇਵਾਰ ਸਰਕਾਰ ਹੋਏਗੀ।
ਕੋਈ ਇੱਥੇ ਬਣੀਆਂ ਵੀ ਸੜਕਾਂ?
ਹਾਂਜੀ, ਅੱਧੀ ਸੜਕ ਬਣ ਰਹੀ ਆ ਤੇ ਅੱਧੀ ਦਾ ਮਤਲਬ ਕੀ ਕਹਿ ਰਹੇ ਕਿ ਐਨ ਓ ਸੀ ਲਿਆਓ, ਫਿਰ ਤੁਹਾਡਾ ਕੋਈ ਹੱਲ ਹੋਏਗਾ, ਨਹੀਂ ਤੇ ਇਹਦਾ ਕੋਈ ਹੱਲ ਨਹੀਂ ਹੈਗਾ, ਅਦਰਵਾਈਜ਼ ਇਹਦਾ ਕੋਈ ਸੁਣਵਾਈ ਨਹੀਂ ਹੈਗੀ ਜੀ। ਇਸ ਕਰਕੇ ਅਸੀਂ ਆਪਣੇ ਮਹੱਲੇ ਨਿਵਾਸੀਆਂ ਨੂੰ ਇਕੱਠੇ ਕਰਕੇ ਤੇ ਆਪਣਾ ਜਿਹੜਾ ਵੀ ਆਪਾਂ ਵਿਰੋਧ ਕਰ ਰਹੇ ਹਾਂ ਇਹਦਾ ਸੜਕ ਦਾ।
ਅ- ਅਗਰ ਮੰਗਾਂ ਨਾ ਪੂਰੀਆਂ ਹੋਈਆਂ ਫਿਰ?
ਅਗਰ ਨਾ ਮੰਗਾਂ ਹੋਈਆਂ ਤੇ ਫਿਰ ਸੜਕ ਤੇ ਧਰਨਾ ਲਾਵਾਂਗੇ ਤੇ ਇਹਦਾ ਜ਼ਿੰਮੇਵਾਰ ਸਰਕਾਰ ਹੋਏਗੀ ਇਹਦੀ।
ਆਪਣਾ ਨਾਮ ਦੱਸ ਕੇ ਬਾਬੂ।
ਭਾਜੀ, ਮੇਰਾ ਨਾਮ ਜਤਿੰਦਰ ਸਿੰਘ ਹੈ ਤੇ ਮੈਂ ਵਾਰਡ ਨੰਬਰ ਤਰਤਾਲੀ ਦਾ ਤੇ ਚੁਤਾਲੀ ਦਾ ਵਸਨੀਕ ਅਸੀਂ ਹੈਗੇ ਆ ਸਭ ਇੱਥੇ, ਕਨਾਲ ਐਵੀਨਿਊ, ਸੁਲਤਾਨਵਿੰਡ ਰੋਡ।
ਕਿਹੜਾ ਏਰੀਆ? ਕੀ ਦਿੱਕਤਾਂ ਆ ਰਹੀਆਂ ਜੀ?
ਤੇ ਦਿੱਕਤ ਸਰ ਸਭ ਤੋਂ ਵੱਡੀ ਇੱਥੇ ਰੋਡ ਦੀ ਪ੍ਰੋਬਲਮ ਹੈਗੀ ਆ।
ਹੂੰ
ਇਹ ਰੋਡ ਨੂੰ ਕਮ ਸੇ ਕਮ ਪੰਦਰਾਂ ਸਾਲ ਹੀ, ਦਸ ਪੰਦਰਾਂ ਸਾਲ ਹੋ ਗਏ ਨੇ, ਕੋਈ ਇੱਥੇ ਸੁਣਵਾਈ ਨਹੀਂ ਹੈਗੀ।
ਹੂੰ
ਅੱਜ ਤੱਕ ਕੋਈ ਵੀ ਇੱਧਰ ਲੀਡਰ ਆ ਕੇ ਕੋਈ ਵੇਖਦਾ ਹੀ ਨਹੀਂ ਹੈ। ਸਭ ਨੂੰ ਇਹੋ ਹੀ ਹੁੰਦਾ ਕਿ ਮਤਲਬ ਵੋਟਾਂ ਵੇਲੇ ਆਉਂਦੇ ਆ ਤੇ ਵੋਟਾਂ ਵੇਲੇ ਕਹਿੰਦੇ ਸਾਨੂੰ ਵੋਟਾਂ ਪਾਓ, ਅਸੀਂ ਜੀ ਸਭ ਕੁਝ ਤੁਹਾਡਾ ਸਹੂਲਤਾਂ ਦੇਵਾਂਗੇ, ਤੇ ਉਹਦੇ ਬਾਵਜੂਦ ਵੀ ਕੋਈ ਸਹੂਲਤ ਨਹੀਂ ਹੈਗੀ ਇੱਥੇ।
ਹੂੰ ਤੁਸੀਂ ਵੋਟਾਂ ਵੀ ਪਾਈਆਂ?
ਹਾਂ, ਵੋਟਾਂ ਤੇ ਸਰ ਪਾਣੀਆਂ ਪੈਂਦੀਆਂ ਨੇ, ਜਿਹੜਾ ਸਾਡਾ ਅਧਿਕਾਰ ਹੈਗਾ ਉਹ ਤੇ ਆਪਣਾ ਯੂਜ਼ ਅਸੀਂ ਕਰਨਾ ਹੀ ਆ।
ਤੇ ਇੱਥੇ ਕੋਈ ਮੋਹਤਬਾਰ ਆਇਆ ਚੈੱਕ ਕਰਨ ਲਈ?
ਸਰ ਕੋਈ ਨਹੀਂ ਸਰ, ਮੈਂ ਖੁਦ ਜਾ ਕੇ ਮੈਡਮ ਜੀਵਨਜੋਤ ਕੌਰ ਦੇ ਅਸੀਂ ਮੰਗ ਪੱਤਰ ਦੇ ਕੇ ਆਏ ਉੱਥੇ ਚਾਰ ਮਹੀਨੇ ਪਹਿਲਾਂ ਕਿ ਸਾਡੇ ਇਲਾਕੇ ਰੋਡ ਬਣਾਈ ਜਾਵੇ।
ਹੂੰ ਹੂੰ
ਉਸ ਟਾਈਮ ਮਤਲਬ ਆਸ਼ਵਾਸਨ ਮਿਲ ਗਿਆ ਜੀ ਰੋਡ ਤੁਹਾਡੀ ਬਣਾ ਦਾਂਗੇ, ਤੇ ਹੁਣ ਜਦੋਂ ਆਪਾਂ ਫਿਰ ਮਤਲਬ ਨਹੀਂ, ਚਾਰ ਮਹੀਨੇ ਬਾਅਦ ਫਿਰ ਦੁਬਾਰਾ ਪ੍ਰੈਸ 'ਚ ਵੀ ਦਿੱਤਾ ਵਾ, ਕੋਈ ਸੁਣਵਾਈ ਨਹੀਂ।
ਹੂੰ ਹੂੰ
ਜਦੋਂ ਉੱਥੇ ਜਾਂਦੇ ਆ, ਉਹ ਪਹਿਲੀ ਗੱਲ ਤਾਂ ਮੈਡਮ ਮਿਲਦੇ ਹੀ ਨਹੀਂ ਉੱਥੇ। ਇੱਕ ਦੋ ਵਾਰ ਮੁਲਾਕਾਤ ਹੋਈ ਵੀ ਆ ਤੇ ਕੋਈ ਸੁਣਵਾਈ ਨਹੀਂ ਹੈਗੀ ਪਰ ਉੱਥੇ ਕੋਈ ਬਸ।
ਹੁਣ ਤਾਂ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਸਰ ਹੁਣ ਤਾਂ ਅਸੀਂ ਆਪਣੀ ਜਿਹੜੀ ਆਵਾਜ਼ ਆ ਪ੍ਰੈਸ 'ਚ ਹੀ ਚੁੱਕਦੇ ਪਏ ਆ।
ਹਾਂਜੀ।
ਭਾਜੀ, ਅਸੀਂ ਤਾਂ ਹੁਣ ਹੱਥ ਜੋੜ ਕੇ ਬੇਨਤੀ ਕਰ ਬੈਠੇ ਆ, ਜੇ ਹੁਣ ਨਹੀਂ ਕਰਨਗੇ ਆਪਾਂ ਵਿ- ਮਤਲਬ ਵਿਰੋਧ ਕਰਾਂਗੇ ਆਪਣਾ ਪ੍ਰਸ਼ਾਸਨ ਦਾ, ਤੇ ਫਿਰ ਜਾ ਕੇ ਸੜਕ ਤੇ ਜਾ ਕੇ ਧਰਨਾ ਲਾਵਾਂਗੇ, ਰੋਡ ਬਲੌਕ ਕਰਾਂਗੇ।
ਹੂੰ
ਜਿਸ ਤਰ੍ਹਾਂ ਬਾਕੀ ਸੁਣਵਾਈ ਆਪਣੀ ਪੂਰੀ ਲੋਕੀ ਕਰਾਉਂਦੇ, ਅਸੀਂ ਵੀ ਆਪਣੀ ਸੁਣਵਾਈ ਇਸ ਤਰ੍ਹਾਂ ਪੂਰੀ ਕਰਾਵਾਂਗੇ।
ਹਾਂਜੀ, ਅਗਰ ਮੰਗਾਂ ਨਾ ਪੂਰੀਆਂ ਹੋਈਆਂ ਫਿਰ?
ਫਿਰ ਸਰ ਜੇ ਸਾਡੀ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਫਿਰ ਅਸੀਂ ਅਸੀਂ ਵੀ ਸੜਕਾਂ ਤੇ ਬੈਠਾਂਗੇ। ਫਿਰ
ਹੂੰ।
ਇਹਦੀ ਫਿਰ ਜ਼ਿੰਮੇਵਾਰ ਖੁਦ ਸਰਕਾਰ ਆਪ ਹੋਏਗੀ। ਫਿਰ ਜੇ ਲੋਕਾਂ ਨੂੰ ਪਰੇਸ਼ਾਨੀ ਹੋਏਗੀ, ਸਰਕਾਰ ਜ਼ਿੰਮੇਵਾਰ ਹੋਏਗੀ ਫਿਰ ਉਸ ਚੀਜ਼ਾਂ ਦੀ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।